Amritsar 'ਚ ਪੁਲਿਸ ਮੁਲਾਜ਼ਮਾਂ ਦੀਆਂ ਅੱਖਾਂ 'ਚ ਸਪਰੇਅ ਪਾ ਕੇ ਇੱਕ ਕੈਦੀ ਫਰਾਰ ਹੋ ਗਿਆ। ਜ਼ਖਮੀ ਪੁਲਿਸ ਵਾਲਿਆਂ ਨੂੰ ਗੁਰੂ ਨਾਨਕ ਦੇਵ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਫਰਾਰ ਕੈਦੀ ਲਵਪ੍ਰੀਤ ਸਿੰਘ ਨੂੰ ਪੇਸ਼ੀ ਲਈ ਪੁਲਿਸ ਮੁਲਾਜ਼ਮ ਕਪੂਰਥਲਾ ਤੋਂ Amritsar ਲੈ ਕੇ ਆਏ ਸਨ। ਲਵਪ੍ਰੀਤ ਸਿੰਘ ਤੇ ਕਈ ਮਾਮਲੇ ਦਰਜ ਨੇ। ਪੁਲਿਸ ਕਪੂਰਥਲਾ ਤੋਂ ਦੋ ਕੈਦੀਆਂ ਨੂੰ ਪੇਸ਼ੀ ਲਈ ਲਿਆਈ ਸੀ। ਚਸ਼ਮਦੀਦ ਦੂਜੇ ਕੈਦੀ ਮੁਤਾਬਕ ਖਾਣਾ ਖਾਣ ਬੈਠੇ ਲਵਪ੍ਰੀਤ ਨੇ ਅਚਾਨਕ ਪੁਲਿਸ ਵਾਲਿਆਂ ਦੀਆਂ ਅੱਖਾਂ 'ਚ ਸਪਰੇਅ ਪਾ ਦਿੱਤੀ ਤੇ ਹੱਥਕੜੀ ਸਮੇਤ ਫਰਾਰ ਹੋ ਗਿਆ। ਅੱਖਾਂ 'ਚ ਸਪਰੇਅ ਕੀਤੇ ਜਾਣ ਕਾਰਨ ਤੜਪ ਰਹੇ ਪੁਲਿਸ ਵਾਲਿਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਕਾਫੀ ਦੇਰ ਤੱਕ ਪੁਲਿਸ ਵਾਲੇ ਹਸਪਤਾਲ 'ਚ ਤੜਫਦੇ ਦੇਖੇ ਗਏ।
ਭਾਈ, ਉਹ ਅੰਦਰੋਂ ਅਸੀਂ ਦੋਨੇ ਤਰੀਕ ਪਾਉਣ ਆਏ, ਉਹ ਆਪਣੀ ਤਰੀਕ ਪਾਉਣ ਲਈ ਆਇਆ ਸੀ, ਮੈਂ ਵੀ ਆਪਣੀ ਪਾਉਣ ਆਇਆ ਸੀ। ਡਿਊਟੀ 'ਚ ਉਹਨਾਂ ਨੇ ਇਕੱਠੇ ਨੇ ਸਾਨੂੰ ਹੱਥ ਕੜੀ ਲਾ ਕੇ ਲੈ ਆਏ ਇੱਥੇ। ਉਹਨੂੰ ਪੰਜਵੀਂ ਮੰਜ਼ਿਲ ਤੇ ਲੈ ਗਏ, ਉਹਦੀ ਪੰਜਵੀਂ ਮੰਜ਼ਿਲ ਤੇ ਤਰੀਕ ਪੈਣੀ, ਮੇਰੀ ਦੂਜੀ ਮੰਜ਼ਿਲ ਤੇ ਪੈਣੀ। ਦੂਜੀ ਮੰਜ਼ਿਲ ਤੋਂ ਮੇਰੀ ਪੈ ਗਈ ਪਹਿਲਾਂ, ਮੈਨੂੰ ਉੱਥੇ ਲੈ ਗਏ ਪੰਜਵੀਂ ਮੰਜ਼ਿਲ ਤੇ, ਤੇ ਕਹੀ ਗਿਆ ਪੁੱਛ ਰੋਟੀ ਖਾਣੀ, ਰੋਟੀ ਖਾਣੀ ਕਹੀ ਗਿਆ। ਉਹਨਾਂ ਨੇ ਉਹਦੀ ਹੱਥ ਘੜੀ ਨਹੀਂ ਖੋਲੀ ਤੇ ਰੋਟੀ ਖਾਣ ਲਈ ਮੇਰੀ ਹੱਥ ਘੜੀ ਮਾੜੀ ਜਿਹੀ ਖੋਲੀ ਉਹਨਾਂ ਨੇ, ਤੇ ਉਹ ਰੋਟੀ ਤੱਕ ਤੇ ਪਹੁੰਚੇ ਹੀ ਨਹੀਂ। ਉਹਨੇ ਪਹਿਲਾਂ ਹੀ ਸਪਰੇਅ ਫੜਿਆ ਤੇ ਮੁਲਾਜ਼ਮ ਨੇ ਪੁੱਛਿਆ ਵੀ ਕੀ ਆ, ਕਹਿੰਦਾ ਜੀ ਪਰਫਿਊਮ ਆ, ਪਰਫਿਊਮ। ਉਹ ਕਹੀ ਕਹਿੰਦੇ ਵਿਖਾ ਵਿਖਾ, ਫੜਨ ਲੱਗਾ, ਉਹਨੇ ਨਾਲ ਹੀ ਅੱਖਾਂ 'ਚ ਪਾ ਦਿੱਤਾ ਤੇ ਭੱਜ ਗਏ।